ਆਈਡੀਆ ਹੁੰਦਾ ਕਿ ਵੀ ਇਹ ਮੂਵੀ ਲੱਗਣੀ ਹੈ, ਅਸੀਂ ਬੱਚਿਆਂ ਨੂੰ ਲੈ ਕੇ ਜਾਣਾ। ਤਾਂ ਪੰਜਾਬ ਦੇ ਵਿੱਚ ਬਾਲੀਵੁੱਡ ਨੂੰ ਲੈ ਕੇ ਕਿੱਥੇ ਕਮੀ ਰਹਿ ਜਾਂਦੀ ਹੈ ਕਿ ਇਹਨਾਂ ਚੀਜ਼ਾਂ ਤੇ ਅਸੀਂ ਕੰਮ ਨਹੀਂ ਕਰਦੇ? ਮੈਂ ਐਗਜ਼ਾਮਪਲ ਦੇਣਾ ਚਾਹੁੰਦਾ ਕਿ ਵੀ ਜਿਵੇਂ ਚਾਰ ਸਾਹਿਬਜ਼ਾਦੇ ਮੂਵੀ ਆਈ ਸੀ, ਉਹ ਬੱਚੇ ਸਾਡੇ ਗੁਰੂ ਨੇ, ਸਾਡੇ ਬਾਬੇ ਨੇ, ਉਹਨਾਂ ਨੂੰ ਜਦੋਂ ਲੈ ਕੇ ਆਂਦਾ, ਲੋਕਾਂ ਦੇ ਸਾਹਮਣੇ ਪੇਸ਼ ਕੀਤਾ, ਪੂਰੀ ਕਹਾਣੀ ਦੱਸੀ, ਤਾਂ ਇੱਕ ਮੈਸੇਜ ਬੱਚਿਆਂ ਤੱਕ ਵੀ ਗਿਆ। ਤਾਂ ਇਹੋ ਜਿਹੇ ਮੌਕੇ ਅਸੀਂ ਕਿਉਂ ਖੁੰਝਾ ਦਿੰਦੇ ਹਾਂ? ਇਹਦੇ ਪਿੱਛੇ ਕਾਰਨ ਕੀ ਹੈ?
ਨਹੀਂ ਦੇਖੋ, ਪਹਿਲੀ ਗੱਲ ਤਾਂ ਹੈ ਕਿ ਮੈਂ ਸਵਾਲ ਦੇ ਪਹਿਲੇ ਹਿੱਸੇ ਨਾਲ ਜ਼ਿਆਦਾ ਸਹਿਮਤ ਨਹੀਂ ਕਿ ਬਾਲੀਵੁੱਡ ਦੀਆਂ ਫਿਲਮ ਹਾਲੀਵੁੱਡ ਦੀਆਂ ਆਉਂਦੀਆਂ, ਮੈਸੇਜ ਵੀ ਦਿੰਦੀਆਂ। ਮੈਨੂੰ ਲੱਗਦਾ ਨਹੀਂ ਕਿ ਗਲੈਡੀਏਟਰ ਦਾ ਕੋਈ ਮੈਸੇਜ ਵੀ ਸੀਗਾ, ਹੈ ਨਾ? ਜਾਂ ਉਹ ਫਿਊਰੀਅਸ ਕਿਹੜੀ ਫਿਲਮ ਸੀ? ਹਾਂ, ਫਾਸਟ ਐਂਡ ਫਿਊਰੀਅਸ। ਇਹ ਐਂਟਰਟੇਨਮੈਂਟ ਇੰਡਸਟਰੀ ਹੈ, ਆਪਾਂ ਇਹਦੇ ਤੇ ਬੋਝ ਨਾ ਜ਼ਿਆਦਾ ਪਾਈਏ, ਇਹਦੀ ਹੈਲਪ ਲਈਏ, ਕੋਈ ਅੱਛਾ ਮੈਸੇਜ ਦਿੰਦੀ ਰਹੇ। ਇਹ ਇੰਡਸਟਰੀ ਜਿਹੜੀ ਐਂਟਰਟੇਨਮੈਂਟ ਇੰਡਸਟਰੀ ਹੈ, ਇਹ ਅੱਛਾ ਮੀਡੀਅਮ ਹੈ, ਅੱਛਾ ਮੈਸੇਜ ਦੇ ਸਕੇ ਤਾਂ ਇਸ ਤੋਂ ਵਧੀਆ ਕਰੀਅਰ ਕੋਈ ਨਹੀਂ ਹੈਗਾ ਅੱਗੇ ਤੱਕ ਚੀਜ਼ਾਂ ਨੂੰ ਟਰੈਵਲ ਕਰਾਉਣ ਵਾਸਤੇ। ਪਰ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਅਸੀਂ ਇਹਨੂੰ ਖੁੰਝ ਜਾਂਦੇ ਹਾਂ। ਸਾਡੀ ਅੱਜ ਹੀ ਲੱਗੀ ਹੈ ਫਿਲਮ ਪੰਜਾਬ ਫਾਈਲਸ, ਜਿਹੜੀ ਸਾਕਾ ਪੰਜਾ ਸਾਹਿਬ ਨੂੰ ਚਿੱਤਰਿਆ ਗਿਆ ਸਕਰੀਨ ਦੇ ਉੱਤੇ, ਤੇ ਮੈਨੂੰ ਲੱਗਦਾ ਨਹੀਂ ਕਿ ਅੱਜ ਜਿੰਨੇ ਵੀ ਅਸੀਂ ਬੈਠੇ ਹਾਂ, ਅਜੇ ਸਾਡੇ ਚੋਂ ਕੋਈ ਪਰਿਵਾਰ ਸਮੇਤ ਅੱਜ ਉਹਨੂੰ ਦੇਖ ਕੇ ਆਇਆ। ਕੱਲ੍ਹ ਨੂੰ ਕੋਈ ਚਲਾ ਜਾਏਗਾ, ਵੱਖਰੀ ਗੱਲ ਹੈ, ਪਰ ਅਸੀਂ ਵੀ ਬੁੱਧਵਾਰ ਵੀਰਵਾਰ ਇਹ ਨਹੀਂ ਸੀ ਸੋਚ ਰਿਹਾ ਕਿ ਸ਼ੁੱਕਰਵਾਰ ਪਹਿਲੇ ਦਿਨ ਹੀ ਬੱਚਿਆਂ ਨੂੰ ਫਿਲਮ ਦਿਖਾ ਕੇ ਲਿਆਣੀ ਹੈ ਤਾਂ ਕਿ ਪ੍ਰੋਡਿਊਸਰ ਨੂੰ ਹੌਸਲਾ ਮਿਲੇ ਕਿ ਅਸੀਂ ਇੱਦਾਂ ਦੀਆਂ ਫਿਲਮਾਂ ਹੋਰ ਬਣਾਈਏ। ਸੋ ਕਮੀ ਫਿਲਮਾਂ 'ਚ ਨਹੀਂ, ਕਮੀ ਅਜੇ ਵੀ ਕਿਤੇ ਨਾ ਕਿਤੇ ਆਡੀਅੰਸ ਦੀ ਪ੍ਰਾਇਓਰਿਟੀਜ਼ ਦੇ ਵਿੱਚ ਹੈ ਕਿ ਉਹਨਾਂ ਦੀ ਪ੍ਰਾਇਓਰਿਟੀ। ਹਾਂ, ਆ ਕੱਲ੍ਹ ਵੀ ਬੜੀਆਂ ਪੰਜਾਬੀ ਫੈਮਲੀਆਂ ਐਸੀਆਂ ਹੋਣਗੀਆਂ ਔਰ ਆਪਣੀਆਂ ਦਸਤਾਰਾਂ ਵਾਲੀਆਂ ਫੈਮਲੀਆਂ ਵੀ ਹੋਣਗੀਆਂ ਜਿਨ੍ਹਾਂ ਨੇ ਪੰਜਾਬ ਫਾਈਲਸ ਦੀ ਨਹੀਂ, ਪੁਸ਼ਪਾ ਦੀ ਟਿਕਟ ਬੁੱਕ ਕਰਾਈ ਹੋਏਗੀ, ਲਿਖਾ ਲਓ ਮੇਰੇ ਕੋਲੋਂ। ਸੋ ਪੁਸ਼ਪਾ ਵੀ ਮੈਨੂੰ ਬੜੀ ਚੰਗੀ ਲੱਗਦੀ ਹੈ, ਉਹ ਵੀ ਦੇਖਣੀ ਚਾਹੀਦੀ ਹੈ, ਪਰ ਮੈਂ ਕਹਿ ਰਿਹਾ ਪ੍ਰਾਇਓਰਿਟੀਜ਼ ਆਡੀਅੰਸ ਨੇ ਤੈਅ ਕਰਨੀ ਹੈ। ਸੋ ਆਡੀਅੰਸ ਕੋਲ ਤਾਂ ਆਪਸ਼ਨ ਹੈਗੀ ਹੈ, ਇੱਦਾਂ ਦਾ ਸਿਨੇਮਾ ਬਣ ਵੀ ਰਿਹਾ। ਹੁਣੇ ਸਾਡੀ ਅਰਦਾਸ ਸਰਬੱਤ ਦੇ ਭਲੇ ਦੀ ਵੀ ਆਈ ਸੀ, ਮਨਵੀਰ ਨੇ ਜ਼ਿਕਰ ਕੀਤਾ, ਕੋਮਾਗਾਟਾ ਮਾਰੂ ਵੀ ਆ ਰਹੀ ਇਸ ਤੋਂ ਬਾਅਦ, ਹੁਣ ਅਸੀਂ ਅਕਾਲ ਸ਼ੂਟ ਕਰ ਰਹੇ ਹਾਂ। ਸੋ ਅਸੀਂ ਤਾਂ ਸਿਰਫ ਉਹਨੂੰ ਲਿਆ ਸਕਦੇ ਹਾਂ, ਪ੍ਰਾਇਓਰਿਟੀਜ਼ ਆਪਣੀਆਂ ਆਡੀਅੰਸ ਨੇ ਸੈੱਟ ਕਰਨੀਆਂ। Thank you ਭਾਜੀ।
ਕਿਆ ਬਾਤ ਹੈ ਭਾਜੀ, thank you so.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।